ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸਭ ਕੁਝ ਠੀਕ ਠਾਕ ਨਹੀਂ ਹੈ। ਸੋਰਸਸ ਤੋਂ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਹੁਣ ਸ਼ਸ਼ੋਪੰਜ ਪੈਂਦੀ ਨਜ਼ਰ ਆ ਰਹੀ ਹੈ, ਜਾਂ ਕਹਿ ਲਈਏ ਕਿ ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਦੋ ਹਿੱਸਿਆਂ ਦੇ ਵਿੱਚ ਵੰਡਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਨਵੀਂ ਗੱਲ ਨਹੀਂ ਹੈ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਕਈ ਵਾਰ ਹੁੰਦੀਆਂ ਰਹੀਆਂ, ਕਈ ਮੌਕਿਆਂ ਤੇ ਸਾਰਾ ਕੁਝ ਨਿਕਲ ਕੇ ਸਾਹਮਣੇ ਆਂਦਾ ਰਿਹਾ, ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ 'ਚ ਜੋ ਹਾਲਾਤ ਬਣੇ ਨੇ ਉਹ ਹੁਣ ਸੋਚਣਯੋਗ ਹੋ ਗਏ ਨੇ। Point of Punjab ਦੇ ਨਾਲ ਤੁਸੀਂ ਜੁੜੇ ਹੋ। ਖਬਰ ਅਤ ਅਹਿਮ ਹੈ ਔਰ ਖਬਰ ਖਾਸ ਤੌਰ ਤੇ ਪੰਜਾਬ ਦੇ ਮੰਤਰੀਆਂ ਨੂੰ ਲੈ ਕੇ ਹੈ। ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਦੋਂ ਮੁੱਖ ਮੰਤਰੀ ਪੰਜਾਬ ਹਸਪਤਾਲ 'ਚ ਦਾਖਲ ਸੀਗੇ, ਉਦੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਕਿ ਮੁੱਖ ਮੰਤਰੀ ਨੂੰ ਬਦਲਿਆ ਜਾ ਸਕਦਾ ਹੈ, ਕੋਈ ਨਵਾਂ ਮੁੱਖ ਮੰਤਰੀ ਲਾਇਆ ਜਾ ਸਕਦਾ ਹੈ। ਕਈ ਤਰ੍ਹਾਂ ਦੀਆਂ ਚਰਚਾਵਾਂ ਆਈਆਂ ਕਿ ਕਿਸੇ ਦੀ ਸਿਕਿਉਰਿਟੀ ਤੱਕ ਵਧਾ ਦਿੱਤੀ ਗਈ, ਪਰ ਉਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਦਿੱਲੀ ਲੌਬੀ ਜਿਹੜੀ ਹੈ ਉਹ ਮੰਤਰੀਆਂ ਨੂੰ ਆਪਣੇ ਪਾਸੇ ਖਿੱਚਣ ਦੇ ਲਈ ਕਈ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਕੰਮ ਹੁੰਦੇ ਨੇ, ਜਿਹੜੇ ਕਿ ਜਾਇਜ਼ ਨਜਾਇਜ਼ ਕਈ ਵਾਰੀ ਜਿਹਨੂੰ ਕਹਿ ਦਿੰਦੇ ਆ, ਉਹ ਵੀ ਕਰਾਉਣ ਦੇ ਲਈ ਕਹਿ ਦਿੱਤਾ ਗਿਆ ਸੀ ਕਿ ਵੀ ਤੁਸੀਂ ਕੰਮ ਕਰੋ, ਯਾਨੀ ਕਿ ਆਪਣੇ ਵੱਲ ਨੂੰ ਖਿੱਚਣ ਦੀ ਕੋਸ਼ਿਸ਼ ਜਿਹੜੀ ਹੈ ਦਿੱਲੀ ਲੌਬੀ ਨੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ ਕੀਤੀ ਸੀ। ਠੀਕ ਉਸੇ ਤਰ੍ਹਾਂ ਭਗਵੰਤ ਮਾਨ ਦੀ ਲੌਬੀ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਵੱਧ ਤੋਂ ਵੱਧ MLAs ਆਪਣੇ ਨਾਲ ਜੋੜੇ ਜਾਣ, ਤਾਂ ਜੋ ਜੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਬਣਦੀ ਹੈ ਤੇ ਆਪਣਾ ਬਹੁਮਤ ਆਪਣੇ ਕੋਲ ਰੱਖਿਆ ਜਾ ਸਕੇ। ਪਰ ਹੁਣ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿੰਨੇ ਮੰਤਰੀ ਨੇ, ਉਹਨਾਂ ਦੇ ਮਹਿਕਮਿਆਂ ਦੇ ਕੰਮ ਜਿਹੜੇ ਨੇ ਹੁਣ ਉਹ ਦਿੱਲੀ ਵਾਲੇ ਕਰ ਰਹੇ ਨੇ ਔਰ ਦਿੱਲੀ ਵਾਲੇ ਸਾਰੇ ਕੰਮ ਮੰਤਰੀਆਂ ਨੂੰ ਬਾਈਪਾਸ ਕਰਕੇ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਤੁਸੀਂ ਵੇਖ ਰਹੇ ਹੋਗੇ ਕਿ ਪੰਜਾਬ 'ਚ ਜੋ ਹਾਲਾਤ ਬਣੇ ਨੇ, ਹੜ੍ਹਾਂ ਵਾਲੇ ਹਾਲਾਤ ਬਣੇ, ਮੰਤਰੀ ਹਲਕਿਆਂ 'ਚ ਨਜ਼ਰ ਆਏ। ਉਸ ਤੋਂ ਬਾਅਦ ਮੰਤਰੀਆਂ ਦੀ ਡਿਊਟੀਆਂ ਲੱਗੀਆਂ ਕਿ ਜਾ ਕੇ ਲੋਕਾਂ ਨੂੰ ਜਾਗਰੂਕ ਕਰੋ ਤਮਾਮ ਸੇਵਾਵਾਂ ਨੂੰ ਲੈ ਕੇ। ਹੁਣ ਪਿਛਲੇ ਕਈ ਦਿਨਾਂ ਤੋਂ ਮੰਤਰੀਆਂ ਦੀ ਡਿਊਟੀ ਲੱਗੀ ਹੋਈ ਹੈ ਕਿ ਵੱਖ-ਵੱਖ ਸੂਬਿਆਂ 'ਚ ਜਾ ਕੇ ਉੱਥੋਂ ਦੇ ਮੁੱਖ ਮੰਤਰੀਆਂ ਨੂੰ ਸੱਦੇ ਪੱਤਰ ਦੇ ਕੇ ਆਓ, ਜਿਹੜਾ ਕਿ ਸਾਡੇ 300 ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ, ਉਸ ਦੇ ਸਮਾਗਮਾਂ ਨੂੰ ਲੈ ਕੇ। ਸੋ ਪੰਜਾਬ ਸਕੱਤਰੇਤ ਦੇ ਵਿੱਚ ਕਾਫੀ ਸੂਨਾਪਨ ਹੈ, ਮੰਤਰੀ ਨਹੀਂ ਬੈਠ ਪਾ ਰਹੇ ਹੈ। ਜੇ ਅੰਕੜਿਆਂ ਦੀ ਗੱਲ ਕਰੀਏ, ਜੋ ਸੋਰਸਸ ਦੱਸ ਰਹੇ ਨੇ ਕਿ ਕਈ ਮੰਤਰੀ ਤਾਂ ਬਹੁਤ ਲੰਬੇ ਸਮੇਂ ਤੋਂ ਆਪਣੇ ਦਫ਼ਤਰਾਂ 'ਚ ਪਹੁੰਚੇ ਹੀ ਨਹੀਂ ਹੈਗੇ। ਸੋ ਹੁਣ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਮੰਤਰੀਆਂ ਦੇ ਮਹਿਕਮਿਆਂ ਦੇ ਕੰਮ ਹੁਣ ਦਿੱਲੀ ਵਾਲੇ ਸਾਂਭ ਰਹੇ ਨੇ। ਦਿੱਲੀਓਂ ਬੰਦੇ ਹਰ ਮਹਿਕਮੇ ਦੇ ਵਿੱਚ ਲਾਏ ਗਏ ਨੇ, ਜਿਹੜੇ ਕਿ ਇਸ ਸਾਰੇ ਕੰਮਕਾਜ ਨੂੰ, ਜਾਂ ਕਹਿ ਲਈਏ ਕਿ ਮੰਤਰੀਆਂ ਦੇ ਕੰਮਕਾਜ ਨੂੰ ਵੇਖ ਰਹੇ ਨੇ। ਔਰ ਕਈ ਤਰ੍ਹਾਂ ਦੀਆਂ ਜੋ ਸੋਰਸਸ ਦੱਸ ਰਹੇ ਨੇ ਕਿ ਬਹੁਤ ਕੁਝ ਇਹਨਾਂ ਮਹਿਕਮਿਆਂ ਦੇ ਵਿੱਚ ਚੱਲ ਰਿਹਾ, ਜਿਸ ਨੂੰ ਲੈ ਕੇ ਹੁਣ ਕੇਂਦਰੀ ਏਜੰਸੀਆਂ ਦੀ ਨਜ਼ਰ ਵੀ ਲਗਾਤਾਰ ਇਹਨਾਂ ਕੰਮਾਂ ਤੇ ਬਣੀ ਹੋਈ ਹੈ। ਕਈ ਤਰ੍ਹਾਂ ਦੇ ਟਰੈਪ ਇਹਨਾਂ ਕੰਮਾਂ ਤੇ ਲਾਏ ਗਏ ਨੇ। ਜੋ ਜਾਣਕਾਰੀ ਸਾਡੇ ਕੋਲ ਪਹੁੰਚ ਪਾ ਰਹੀ ਹੈ ਕਿ ਬਹੁਤ ਜਲਦ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਵੱਡੇ ਖੁਲਾਸੇ ਹੋ ਸਕਦੇ ਨੇ। ਔਰ ਜੋ ਖਿੱਚੋਤਾਨ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਉਸ ਦੇ ਵਿੱਚ ਇੱਕ ਲੌਬੀ ਨੂੰ ਇਹ ਸੂਟ ਕਰਦਾ ਹੈ ਕਿ ਦਿੱਲੀ ਵਾਲਿਆਂ ਦੇ ਜਿਹੜੇ ਕੰਮ ਨੇ, ਜੋ ਕੰਮ ਲਗਾਤਾਰ ਹੋ ਰਹੇ ਨੇ, ਉਸ ਨੂੰ ਲੈ ਕੇ ਕੁਝ ਜੇ ਐਕਸ਼ਨ ਹੁੰਦਾ ਹੈ ਤੇ ਰਾਹਤ ਵਾਲੀ ਗੱਲ ਹੋਏਗੀ। ਔਰ ਦੂਜੇ ਪਾਸੇ ਜੇ ਜਾਣਕਾਰੀ ਮਿਲ ਪਾ ਰਹੀ ਹੈ ਕਿ ਕੇਂਦਰੀ ਏਜੰਸੀਆਂ ਦੇ ਐਕਟਿਵ ਹੋਣ ਤੋਂ ਬਾਅਦ ਹੁਣ ਥੋੜੀ ਜੀ ਕਹਿ ਸਕਦੇ ਹਾਂ ਕਿ ਕੰਮ ਦੀ ਸਪੀਡ ਘਟੀ ਹੈ, ਪਰ ਕੁੱਲ ਮਿਲਾ ਕੇ ਮੰਤਰੀਆਂ ਨੂੰ ਬਾਈਪਾਸ ਕਰਕੇ ਦਿੱਲੀ ਵਾਲੇ ਲਗਾਤਾਰ ਆਪਣੇ ਕੰਮ ਕਰ ਰਹੇ ਨੇ, ਜਿਸ ਦਾ ਅਸਰ ਪੰਜਾਬ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਜਾਂ ਕਹਿ ਲਈਏ ਕਿ ਪੰਜਾਬ ਦੇ ਲੋਕਾਂ ਦੇ ਕੰਮਾਂ ਤੇ ਨਜ਼ਰ ਆ ਰਿਹਾ ਹੈ।